ਇਹ ਕੱਲ੍ਹ ਹੀ ਮੇਰੇ ਧਿਆਨ 'ਚ ਆਇਆ ਸੀ ਮਸਲਾ, ਜਿਹੜੀ ਅ, ਅਖਬਾਰ 'ਚ ਨਿਊਜ਼ ਆਈ ਆ, ਡੀ ਸਾਹਿਬ ਵੱਲੋਂ ਵੀ ਫਾਰਵਰਡ ਹੋਈ ਸੀ ਕੰਪਲੇਂਟ ਮੈਨੂੰ। ਕੱਲ੍ਹ ਅਸੀਂ ਇਹਨਾਂ ਨੂੰ ਬੁਲਾਇਆ ਸੀ, ਸਰਪੰਚ ਨੂੰ ਬੁਲਾਇਆ, ਜੀਆਰਐਸ ਨੂੰ ਬੁਲਾਇਆ, ਜਿਹੜਾ ਉੱਥੇ ਮੇਟ ਉਹਨਾਂ ਨੂੰ ਬੁਲਾ ਕੇ ਅਸੀਂ ਇਹਨਾਂ ਦੇ ਬਿਆਨ ਲਏ ਸਾਰਿਆਂ ਦੇ। ਮੇਟ ਨੇ ਇਹ ਦੱਸਿਆ ਕਿ ਜਦੋਂ ਉਹ ਫੋਟੋ ਕਰਦਾ ਸੀ ਉੱਥੇ ਗੇਟ ਦੇ ਲਾਗੇ ਖੜੇ ਕਰਕੇ, ਜਿੱਥੇ ਉਹ ਪਿਕਚਰ ਜਾਂ ਕਾਰਟੂਨਸ ਵਗੈਰਾ ਡਰਾ ਕੀਤੇ ਆ, ਉਦੋਂ ਦਸ, ਕਿਉਂਕਿ ਜਿਹੜਾ ਸਾਡਾ ਐਪ ਆ ਜਿੱਥੇ ਹਾਜ਼ਰੀ ਲਾਉਣੇ, ਦਸ ਬੰਦਿਆਂ ਦੀ ਇੱਕ ਇੱਕ ਟਾਈਮ ਤੇ ਫੋਟੋ ਹੁੰਦੀ, ਉਸ ਤੋਂ ਬਾਅਦ ਫੋਟੋ ਨਹੀਂ ਲੈ ਸਕਦੇ। ਮੇਟ ਨੇ ਦੱਸਿਆ ਕਿ ਉਹਨੂੰ ਵੀ ਕੱਲ੍ਹ ਹੀ ਸਮਝ ਆਈ ਕਿ ਉਹਦਾ ਕਿ ਜਦੋਂ ਮੈਂ ਉੱਥੇ ਫੋਟੋ ਕਰਦਾ ਸੀ, ਦਸ ਬੰਦੇ ਖੜੇ ਕਰਦਾ ਸੀ ਤੇ ਉਹਦੀ ਫੋਟੋ ਕਲਿੱਕ ਨਹੀਂ ਸੀ ਹੁੰਦੀ, ਨਾ ਉਹ ਐਪ ਤੇ ਅਪਲੋਡ ਹੁੰਦੀ ਸੀ। ਉਹ ਕਹਿੰਦਾ ਜੀ ਮੈਂ ਦਸ ਬੰਦਿਆਂ ਚੋਂ ਕਦੀ ਕਤਾਈ ਹੁੰਦਾ ਸੀ ਇਹ ਕਿ ਮੈਂ ਉਹ ਦਸਾਂ ਚੋਂ ਇੱਕ ਬੰਦਾ ਸੀ ਪਰੇ ਕਰ ਲੈਂਦੇ ਸੀ ਤੇ ਫੋਟੋ ਹੋ ਜਾਂਦੀ ਸੀ। ਉਹਦਾ ਕਾਰਨ ਇਹ ਕਿ ਜਦੋਂ ਉਹ ਕਾਰਟੂਨ ਜਿਹੜਾ ਉੱਥੇ ਬਣਿਆ, ਜਦੋਂ ਦਸ ਬੰਦੇ ਖੜੇ ਕਰਦੇ ਸੀ, ਉਹ ਗਿਆਰ੍ਹਵਾਂ ਹੋਣ ਕਰਕੇ ਫੋਟੋ ਨਹੀਂ ਸੀ ਵਿੱਚ ਆਉਂਦੀ। ਫਿਰ ਜਦੋਂ ਜਿੰਨੀ ਕਿ ਇਹਨਾਂ ਨੂੰ ਨੌਲੇਜ ਸੀ ਮੇਟ ਨੂੰ, ਇਹ ਕਹਿੰਦਾ ਜੀ ਇੱਕ ਬੰਦਾ ਅਸੀਂ ਪਰੇ ਕਰ ਲੈਂਦੇ, ਫਿਰ ਨੌ ਹੋ ਗਏ, ਇੱਕ ਕਾਰਟੂਨ ਵਿੱਚ ਆ ਜਾਂਦਾ ਸੀ, ਉਹ ਦਸ ਬੰਦੇ ਪੂਰੇ ਹੋ ਗਏ। ਪਰ ਜਿਹੜੀ ਮਸਟਰੋਲ ਆ ਉਹ ਦਸ ਬੰਦਿਆਂ ਦੇ ਵੱਲੋਂ ਹੀ ਭਰੀ ਗਈ ਆ, ਦਸ ਬੰਦਿਆਂ ਦੀ ਹਾਜ਼ਰੀ ਲੱਗੀ ਆ, ਮੌਕੇ ਤੇ ਦਸ ਬੰਦਿਆਂ ਨੇ ਹੀ ਉੱਥੇ ਕੰਮ ਕੀਤਾ।
ਜਿਹੜਾ ਐਮਸੀ ਸਾਹਿਬ ਨੇ ਮੁੱਦਾ ਉਠਾਇਆ ਵੀ ਸਕੈਂਡਲ ਹੋਇਆ ਜਾਂ ਸਾਬਕਾ ਮੰਤਰੀ ਦੀ ਪਤਨੀ ਨੇ, ਇਹਦੇ ਵਿੱਚ ਕੋਈ ਇਦਾਂ ਦੀ ਗੱਲ ਹੈਗੀ ਸਰ?
ਇਦਾਂ ਦਾ ਕੁਛ ਹੈਗਾ?
ਕਿਹੜਾ ਇਸੇ ਕੇਸ 'ਚ ਗੱਲ?
ਹਾਂਜੀ,
ਨਹੀਂ ਨਹੀਂ, ਕੋਈ ਸਕੈਂਡਲ ਨਹੀਂ ਜਿਹਦੇ 'ਚ।
ਉਹ ਕਹਿੰਦੇ
ਅਸੀਂ ਵੈਰੀਫਾਈ ਕਰ ਲਿਆ। ਅਸੀਂ ਅੱਜ ਇਹਦੀ ਲਿਖਤੀ ਰਿਪੋਰਟ ਵੀ ਗਵਰਨਮੈਂਟ ਨੂੰ ਵੀ ਭੇਜ ਰਹੇ ਹਾਂ। ਸਾਡੇ ਡੀ ਸਰ ਡੀਸੀ ਸਾਹਿਬ ਨੇ ਵੀ ਰਿਪੋਰਟ ਮੰਗੀ ਆ। ਡੀ ਸਾਹਿਬ ਦਾ ਮੈਨੂੰ ਸਵੇਰੇ ਵੀ ਕਾਲ ਆ ਗਈ ਹੈ ਕਿ ਮੈਨੂੰ ਰਿਪੋਰਟ ਸਬਮਿਟ ਕਰੋ। ਅਸੀਂ ਇਹਦੀ ਲਿਖਤੀ ਰਿਪੋਰਟ ਅੱਜ ਭੇਜ ਰਹੇ ਹਾਂ।
ਤੁਸੀਂ ਕਿਹਾ ਵੀ ਜਿਹੜਾ ਪੋਰਟਲ ਵਾ ਉਹ ਦਸ ਬੰਦੇ ਦੀ ਫੋਟੋ ਚੁੱਕਦਾ ਵਾ ਨਾ, ਜਾਂ ਉਸ ਤੋਂ ਘੱਟ ਚੁੱਕਦਾ, ਉਸ ਤੋਂ ਵੱਧ ਨਹੀਂ ਚੁੱਕਦਾ ਹੈਗਾ।
ਹਾਂਜੀ, ਹਾਂਜੀ।
ਪਰ ਇੱਕ ਫੋਟੋ ਵਿੱਚ ਦਿੱਤੀ ਗਈ ਜਿਹਦੇ 'ਚ ਸੱਤ ਬੰਦੇ ਨੇ, ਛੇ ਦੀ ਹਾਜ਼ਰੀ ਲੱਗੀ ਹੈ, ਸੱਤਾਂ ਦੀ ਫੋਟੋ ਵਿੱਚ ਹੈਗੀ ਵਿੱਚ।
ਨਹੀਂ, ਉਹਦੇ ਵਿੱਚ ਉਹ ਫਿਰ ਕਾਰਟੂਨ ਆ ਗਏ ਨਾ ਜੀ ਵਿੱਚ।
ਪਰ ਤੁਸੀਂ ਕਿਹਾ ਵੀ ਜਿਹੜੇ ਦਸ ਤੋਂ ਘੱਟ, ਮਤਲਬ ਦਸ ਤੋਂ ਵੱਧ ਚੁੱਕਦਾ ਨਹੀਂ ਹੈਗਾ, ਉਹ ਜਿਹੜਾ ਛੇ ਦੀ ਫੋਟੋ ਆਈ ਉਹ ਸੱਤ ਤਾਂ ਫਿਰ ਪੂਰੇ ਹੋ ਗਏ, ਘੱਟ ਹੋ ਗਏ ਸੀਗੇ।
ਹਾਂਜੀ। ਨਹੀਂ ਨਹੀਂ, ਉਹਦੇ 'ਚ ਵੀ ਇਹੀ ਪ੍ਰੋਬਲਮ ਆਈ ਨਾ ਜੀ। ਉਹਦੇ 'ਚ ਵੀ ਇਹਨਾਂ ਨੇ ਜਦੋਂ ਉਹ ਬ- ਉਹਦਾ ਕਾਰਟੂਨ ਕਰਕੇ ਇੱਕ ਵੱਧ ਆ ਗਏ ਨਾ ਜੀ। ਦਸ ਬੰਦਿਆਂ ਦੀ ਮੈਕਸੀਮਮ ਚੁੱਕਦਾ ਜੀ ਉਹ। ਉਹਦੇ 'ਚ ਵੀ ਜਿਹੜੇ ਤੁਸੀਂ ਕਹਿ ਰਹੇ ਹੋ, ਉਹ 'ਚ ਵੀ ਆ ਗਿਆ ਨਾ ਜੀ। ਉਹ 'ਚ ਵੀ ਉਹ ਕਾਰਟੂਨ ਕਰਕੇ ਲੱਗੀ, ਪਰ ਉਹਦੇ 'ਚ ਬੰਦੇ ਜਿਹੜੇ ਪੂਰੇ ਦੇ ਪੂਰੇ ਉਹਨਾਂ ਨੇ ਕੰਮ ਕੀਤਾ।
ਛੇ ਬੰਦੇ ਕੰਮ ਕੀਤਾ ਉਹ 'ਚ।
ਹਾਂਜੀ ਹਾਂਜੀ।
ਅੱਛਾ, ਉਹਦੇ ਨਾਲ ਸੱਤ ਸੌ ਕਰਦੇ, ਦੋ ਬੰਦੇ ਅਕਾਊਂਟ 'ਚ ਪੈਸੇ ਪਾਤੇ ਕਹਿੰਦੇ।
ਨਹੀਂ ਨਹੀਂ, ਉਹ ਜਿਹੜੇ ਜਿਹੜੇ ਦੋ ਬੰਦਿਆਂ ਦਾ ਉਹਨਾਂ ਨੇ ਕਿਹਾ ਜੀ ਇਹਨਾਂ ਦੇ ਅਕਾਊਂਟ 'ਚ ਪੈਸੇ ਕੀਤੇ ਗਏ ਆ, ਉਹਨਾਂ ਦੇ ਅਕਾਊਂਟ 'ਚ ਪੈਸੇ ਗਏ ਆ, ਉਹਨਾਂ ਨੇ ਕੰਮ ਵੀ ਕੀਤਾ, ਉਹਨਾਂ ਵੱਲੋਂ ਲਿਖਤੀ ਵੀ ਸਾਨੂੰ ਆ ਗਈ।
ਅੱਛਾ, ਇੱਕ।
ਸਰ, ਮੇਰਾ ਨਾਮ ਸੁਰਜੀਤ ਸਿੰਘ, ਪਿੰਡ ਗਾਜੀਕੋਟ। ਮੇਰੀ ਵਾਈਫ ਹਰਜੀਤ ਕੌਰ ਸਰਪੰਚ ਹੈ ਗਾਜੀਕੋਟ ਦੇ। ਜੋ ਵੀ ਇਹ ਇਲਜ਼ਾਮ ਸਾਡੇ ਤੇ ਲੱਗੇ ਆ ਬੇਗੁਨਾਹ, ਇਹਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ। ਅਸੀਂ ਜਿੰਨਾ ਵੀ ਕੰਮ ਕਰਵਾਇਆ ਉਹ ਪੂਰਾ ਹਾਜ਼ਰੀ ਦੇ ਤੌਰ ਤੇ ਹੋਇਆ ਵਾ। ਜਿਹੜੇ ਇਹ ਕਾਰਟੂਨ ਦੀ ਗੱਲ ਹੋ ਰਹੀ ਆ, ਉਹ ਸਾਡੇ ਹੁਣ ਅਹ, ਮੇਟ ਮੇਟ ਨੇ, ਉਹਨਾਂ ਨੇ ਦੱਸਿਆ ਏਡੀ ਸਾਹਿਬ ਨੂੰ ਵੀ ਕਿ ਕਦੀ, ਹਰ ਵਾਰ ਨਹੀਂ, ਕਦੀ ਕਿਤੇ ਜਦੋਂ ਆਪਾਂ ਦਸ ਬੰਦੇ ਖੜੇ ਕਰਦੇ ਆ ਨਾ, ਉਹਦੇ ਵਿੱਚ ਗਿਆਰਾਂ ਸੌ ਹੋ ਜਾਂਦੇ ਸੀ, ਸਾਨੂੰ ਇੱਕ ਬੰਦਾ ਅਸੀਂ ਪਿੱਛੇ ਕਰ ਦਿੰਦੇ ਹਾਂ, ਉਹ ਵੀ ਉਹਦੀ ਕਲਿੱਕ ਹੋ ਜਾਂਦੀ ਆਟੋਮੈਟਿਕਲੀ, ਉਹ ਕਲਿੱਕ ਹੁੰਦੀ ਹੈ, ਕੋਈ ਉਹਦੀ ਫੋਟੋ ਆਪ ਨਹੀਂ ਕਰਦਾ। ਬਗੈਰਾ ਜਿਹੜਾ ਅਜੀਤ ਸਿੰਘ, ਬਲਵੀਰ ਸਿੰਘ, ਜਿਨ੍ਹਾਂ ਵੱਲੋਂ ਕਿਹਾ ਗਿਆ ਵੀ ਕਾਰਟੂਨ ਦੇ ਪੇਮੈਂਟ ਜਿਹੜੀ ਆ ਉਹ ਉਹਨਾਂ ਦੇ ਅਕਾਊਂਟ 'ਚ ਗਈ ਆ, ਬਕਾਇਦਾ ਉਹਨਾਂ ਦੀ ਹਰ ਮਸਟੋਲ ਦੇ ਵਿੱਚ ਹਾਜ਼ਰੀ ਲੱਗੀ ਆ। ਉਹ ਮੈਂ ਏਡੀ ਸਾਹਿਬ ਨੂੰ ਬੋਲਿਆ ਸੀ ਵੀ ਤੁਸੀਂ ਉਹਦੀ ਹਾਜ਼ਰੀ ਜਿਹੜੀ ਆ ਉਹ ਉੱਥੋਂ ਚੈੱਕ ਕਰਵਾਈ ਜਾਏ ਕਿ ਉਹ ਮਸਟੋਲ ਦੇ ਵਿੱਚ ਹਾਜ਼ਰ ਹੈ ਕਿ ਨਹੀਂ ਹੈ, ਤੇ ਅਸੀਂ ਉਹਨਾਂ ਨੇ ਲਿਖਤੀ ਬਿਆਨ ਦੇ ਦਿੱਤੇ ਆ ਜੀ। ਇਹ ਸਿਰੋਂ ਸਿਰ ਗਲਤ ਆ, ਝੂਠ ਆ।
ਅੱਜ ਤੁਸੀਂ ਬਿਆਨ ਦੇਣਾ ਇਹ
ਹਾਂਜੀ, ਏਡੀ ਦਫ਼ਤਰ ਅਸੀਂ ਬਿਆਨ ਦੇ ਦਿੱਤੇ, ਆਪਣੇ ਲਿਖਤੀ ਦੇ ਦਿੱਤੇ ਆ, ਬਲਵੀਰ ਉਹ ਜੀਤ ਨੇ ਵੀ ਦੇ ਦਿੱਤੇ ਆ। ਇਹ ਜੋ ਵੀ ਹੋਇਆ ਇਹ ਰੰਜਿਸ਼ਬਾਜੀ ਹੋਈ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈ, ਬਿਲਕੁਲ ਸਹੀ ਕੰਮ ਆ। ਸਕੂਲ ਦੇ ਕੰਮ ਦੇ ਕੀਤੀ ਜਿਹੜੀ ਆ ਉਹਦੀ ਮਿਣਤੀ ਹੋ ਚੁੱਕੀ ਆ, ਇਹਦੀ ਮਿਣਤੀ ਕਰਕੇ ਐਮ ਬੀ ਜਿਹੜੀ ਆ ਉਹ ਰਿਪੋਰਟ ਅੰਦਾਜ਼ ਦਰਜ ਕਰਤੀ ਹੈ ਮੈਂ।
ਕਿੰਨੇ ਬੰਦਿਆਂ ਨੇ ਕੰਮ ਕੀਤਾ ਤੇ ਕਿੰਨੀ ਪੇਮੈਂਟ ਪਈ ਹੈ ਉਹਨਾਂ ਦੇ ਖਾਤੇ?
ਇਹ ਜੀ ਬੰਦੇ ਮਸਟੋਲ ਸਮੇਂ ਸਮੇਂ ਤੇ ਕਢਾਉਂਦੇ ਰਹੇ ਆ, ਕਿਸੇ ਵਾਰੀ ਦਸਾਂ ਬੰਦਿਆਂ ਦਾ ਵੀ ਨਿਕਲ ਜਾਂਦਾ ਰਿਹਾ, ਕਦੀ ਅੱਠਾਂ ਦਾ ਵੀ ਨਿਕਲ ਜਾਂਦਾ ਰਿਹਾ, ਕਦੀ ਛੇਆਂ ਦਾ ਵੀ ਨਿਕਲ ਜਾਂਦਾ ਰਿਹਾ। ਇੱਦਾਂ ਇੱਦਾਂ ਜਿੱਦਾਂ ਜਿੱਦਾਂ ਲੇਬਰ ਦਾ ਸਾਨੂੰ ਕੰਮ ਮਿਲਦਾ ਰਿਹਾ, ਉੱਦਾਂ ਉੱਦਾਂ ਅਸੀਂ ਕਰਾਈ ਗਏ।
ਪੈਸੇ ਉਹਨਾਂ ਦੇ ਖਾਤੇ 'ਚ ਹੀ ਪਏ?
ਸਾਰਿਆਂ ਦੇ ਪੈਸੇ ਖਾਤਿਆਂ 'ਚ ਚਲ ਗਏ ਆ।